ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? ਵਾਹਿਗੁਰੂ ਦੀ ਮਿਹਰ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਅਲਸੀ ਤੇ ਅਲਸੀ ਸਾਡੀ ਗਈ ਹੈ ਭੁੱਜ। ਹਾਂਜੀ, ਭੁੱਜ ਗਈ ਅਲਸੀ ਤੇ ਮੰਮਾ ਕੱਢਦਾ ਇਹਨੂੰ। ਕੜਕ ਕੜਕ ਦੀ ਆਵਾਜ਼ ਆਉਣ ਡਈ। ਹੂੰ, ਭੁੱਜੀ ਆਉਣ ਡਿਆ ਵੀ ਨਾ ਖੁਸ਼ਬੂ ਜੀ। ਹੂੰ, ਚਲੋ ਜੀ, ਹੁਣ ਇਹਨੂੰ ਕੱਢ ਲਈਏ। ਇਹ ਹੁਣ ਅਸੀਂ ਭੁੰਨਣੇ ਆ ਫੁੱਲ ਮਖਾਣੇ, ਅਲਸੀ ਚ ਪਾਉਣੇ ਆ, ਤਾਕਤਵਰ ਬਣਾਉਣੀ ਆ, ਦਰਸ਼ਵੀਰ ਨੇ ਖਾਣੀ ਆ। ਇਹ ਅਸੀਂ ਫੁੱਲ ਮਖਾਣੇ ਭੁੰਨੀਏ, ਫਿਰ ਅਸੀਂ ਡਰਾਈ ਫਰੂਟ ਥੋੜਾ ਪਾਵਾਂਗੇ, ਇਹ ਵੀ ਭੁੰਨਾਂਗੇ। ਪਹਿਲਾਂ ਅਸੀਂ ਮਖਾਣੇ ਭੁੰਨ ਲਈਏ ਤੇ ਮੰਮੀ ਉਧਰ ਲੱਗੇ ਹੋਏ ਨੇ ਪੀਸਣ ਅਲਸੀ। ਸਾਡੇ ਮਖਾਣੇ ਵੀ ਭੁੱਜ ਗਏ, ਡਰਾਈ ਫਰੂਟ ਵੀ ਭੁੱਜ ਗਿਆ। ਹੁਣ ਇਹਨੂੰ ਆਪਾਂ ਕੱਢ ਲਈਏ ਤੇ ਆਟਾ ਭੁੰਨੀਏ ਇਹਦੇ ਵਿੱਚ ਤੇ ਅਲਸੀ ਬਣਾਈਏ ਬਿਨਾਂ ਘਿਓ ਤੋਂ। ਤੇਲ ਪਾਵਾਂਗੇ ਬਸ ਇਹਦੇ। ਮੰਮਾ, ਬਦਾਮ ਪਾਏ ਨਹੀਂ? ਬਦਾਮ
ਉਹ ਬਣਿਆ ਅਲਸੀ ਉਹ ਮੁੱਕਦਾ ਜਾਣ।
ਨਹੀਂ ਚਾਹੀਦਾ। ਕੀ ਉਹ ਡੱਬਾ ਜਿਹੜਾ ਗਿਫਟ ਆਇਆ, ਉਹਦਾ ਡੱਬਾ ਜੈਕਟ ਦਾ। ਇੱਧਰ ਹੁਣ ਆਪਾਂ ਭੁੰਨ ਰਹੇ ਹਾਂ ਆਟਾ ਤੇ ਇਹ 'ਚ ਅਸੀਂ ਪਾਵਾਂਗੇ ਜੀ, ਬਿਨਾਂ ਚੀਨੀ ਤੋਂ ਤੁਹਾਨੂੰ ਦੱਸਿਆ ਸੀ, ਅਸੀਂ ਪਾਵਾਂਗੇ ਗੁੜ ਇਹਦੇ ਵਿੱਚ। ਗੁੜ ਨਾਲ ਹੀ ਸਵਾਦ ਲੱਗਦੀ ਹੈ, ਚੀਨੀ ਮੈਨੂੰ ਪਤਾ ਅਲਸੀ 'ਚ ਨਹੀਂ ਪੈਂਦੀ ਤੇ ਆਪਾਂ ਗੁੜ ਪਾਵਾਂਗੇ। ਤੇ ਚਲੋ ਜੀ, ਹੁਣ ਸਾਡਾ ਆਟਾ ਭੁੱਜ ਰਿਹਾ ਤੇ ਸਾਡਾ ਉਹ ਸਾਰਾ ਅਲਸੀ, ਮਖਾਣੇ, ਡਰਾਈ ਫਰੂਟਸ ਤੇ then ਇਹ ਸਾਡਾ ਆਟਾ ਭੁੱਜ ਰਿਹਾ ਓਲੀਵ ਆਇਲ 'ਚ, ਬਿਨਾਂ ਘਿਓ ਤੋਂ ਬਣਾ ਰਹੇ ਹਾਂ, ਘਿਓ ਨਹੀਂ ਪਾਉਣਾ। ਇਹਨੂੰ ਭੁੰਨਾਂਗੇ, ਜਿੰਨਾ ਟਾਈਮ ਘਿਓ ਨਹੀਂ ਛੱਡੇ, ਤੇਲ ਨਹੀਂ ਛੱਡੇਗਾ, ਉਨਾ ਟਾਈਮ ਭੁੱਜੇ, ਮਤਲਬ ਨਹੀਂ ਇਹਦਾ ਕੋਈ ਹੈਗਾ ਜੇ ਤਿਆਰ। ਤੇ ਇਸ ਕਰਕੇ ਆਪਾਂ ਇਹਨੂੰ ਭੁੰਨੀ ਜਾਵਾਂਗੇ, ਭੁੰਨੀ ਜਾਵਾਂਗੇ, ਭੁੰਨੀ ਜਾਵਾਂਗੇ, ਭੁੰਨੀ ਜਾਵਾਂਗੇ, ਭੁੰਨੀ ਜਾਵਾਂਗੇ। ਚਲੋ ਜੀ, ਇਹਨੂੰ ਅਸੀਂ ਭੁੰਨ ਲਈਏ, ਫਿਰ ਤੁਹਾਨੂੰ ਮਿਲਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਪਹਿਲਾਂ ਅਸੀਂ ਬਣਾਈ ਹੋਈ ਹੈ ਪੰਜੀਰੀ ਇਹ ਵਾਲੀ ਡਰਾਈ ਫਰੂਟਸ ਵਾਲੀ ਮੂੰਗੀ ਤੇ ਹੁਣ ਅਸੀਂ ਇਹ ਥੋੜੀ ਰਹਿ ਗਈ ਤੇ ਲਓ ਜੀ, ਇਹ ਸਾਡੇ ਬਣ ਗਈਆਂ ਪਿੰਨੀਆਂ। ਕਿੱਡੀ ਸੋਹਣੀ ਬਣੀ ਹੈ ਨਾ? ਆਪਾਂ ਥੋੜੀ ਵਿੱਚੋਂ ਵੀਡੀਓ ਨਹੀਂ ਬਣਾ ਪਰ ਅੱਜ ਜਦੋਂ ਮਿਕਸ ਕੀਤੀ ਕਿ ਮੈਂ ਫੁਲਕੇ ਬਣਾਉਣ ਲੱਗ ਪਈ ਸੀ, ਫਿਰ ਮੰਮਾ ਨੇ ਬਣਾ ਲਿਆ ਮਿਕਸ ਕਰਕੇ ਪਿੰਨੀਆਂ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। Bye bye.